ਉਹ ਲੋਕਾਂ ਦੇ ਕੂਲਰਾਂ ਤੋਂ ਤਾਂ ਜਾ ਕੇ ਸਿਰ ਫਸਾ ਲੈਂਦੇ ਨੇ ਵੀ ਬ- ਅਸੀਂ ਜੀ ਡੇਂਗੂ ਵਾਲਾ ਆ ਗਿਆ, ਲ- ਲਾਰਵਾ ਲੈਣਾ, ਜੇ ਲੈਣਾ, ਪਰ ਇੱਥੇ ਲਾਰਵੇ ਦੇ ਬਾਪੂ ਤੁਰੇ ਫਿਰਦੇ ਨੇ, ਇਹਦੇ ਵਿੱਚ ਸੱਪ ਵੀ ਹੋਣਗੇ, ਇੱਥੇ ਕੋਈ ਨਹੀਂ ਆ ਕੇ ਖੜਦਾ ਹੈਗਾ। ਅਸੀਂ ਦੇਖੋ ਹਾਊਸ ਰੈਂਟ ਵੀ ਦਿੰਦੇ ਆ, ਪਾਣੀ ਦਾ ਵੀ ਦਿੰਦੇ ਆ ਤੇ ਸ਼ਹਿਰ ਦੇ ਵਿੱਚ ਆਉਂਦੇ ਆ, ਸਾਡੇ ਅਜੇ ਤੱਕ ਸੀਵਰੇਜ ਦਾ ਨਾਲਾ ਹੀ ਨਹੀਂ ਹੈਗਾ। ਹੋਰ ਦੱਸੋ।
ਬੀਬੀ ਇੱਥੋਂ ਦਸ ਵਾਰ ਲੰਘਦੀ ਹੈ, ਪਰ ਉਹਦੀ ਇਹ ਨਹੀਂ ਹੈਗੀ ਇੱਥੇ ਆ ਕੇ ਇਹਨਾਂ ਦਾ ਹਾਲ ਪੁੱਛ ਲੇ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਧਰਨਾ ਹੈ, ਇੱਥੇ ਟੀਵੀ ਚੈਨਲ ਵਾਲਿਆਂ ਨੇ ਆਉਣਾ ਹੈ। ਉਹਨਾਂ ਨੇ ਇਹਦਾ ਹੱਲ ਤਾਂ ਕੀ ਕਰਨਾ ਸੀ? ਜਿਹੜਾ ਇਹਨਾਂ ਜਵਾਕਾਂ ਦੇ ਟੂਟੀਆਂ ਦਾ ਪਾਣੀ ਹੈ ਨਾ, ਗਰਮੀ 'ਚ ਪਾਣੀ ਪੀਂਦੇ ਨੇ, ਨਗਰ ਕੌਂਸਲ ਨੇ ਉਹ ਪਾਣੀ ਵੀ ਬੰਦ ਕਰਤਾ ਵੀ ਇੱਥੇ ਪਾਣੀ ਨਾ ਆ ਕੇ ਖੜ ਜੇ।
ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗੇ ਹਾਂ ਸੰਗਰੂਰ ਜ਼ਿਲ੍ਹੇ ਦੇ ਬਲਾਕ ਭਵਾਨੀਗੜ੍ਹ ਦੀਆਂ, ਜਿਹੜਾ ਸੰਗਰੂਰ ਜ਼ਿਲ੍ਹਾ ਸੀਐਮ ਦਾ ਆਪਦਾ ਖੁਦ ਦਾ ਜ਼ਿਲ੍ਹਾ ਹੈ। ਅਸੀਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਣਾ ਹੈ, ਉੱਪਰ ਤੁਹਾਨੂੰ ਪੁਲ ਬਣਿਆ ਦਿਖਾਉਂਦੇ ਹਾਂ, ਜਿੱਥੇ ਸੀਐਮ ਜਾਂ ਹੋਰ ਐਮਐਲਏ ਜਾਂ ਜਿਹੜੇ ਮਿਨਿਸਟਰ ਨੇ ਉਹ ਇਸ ਅਕਸਰ ਇਸ ਪੁਲ ਦੇ ਉੱਤੇ ਜੀ ਲਗਾਤਾਰ ਲੰਘਦੇ ਨੇ, ਚੰਡੀਗੜ੍ਹ ਦਾ ਸਫ਼ਰ ਕਰਦੇ ਨੇ। ਪਰ ਉਹਦੇ ਨੀਚੇ, ਪੁਲ ਦੇ ਨੀਚੇ ਕੀ ਹੈ, ਉਹਦੇ ਨੀਚੇ ਕਦੇ ਵੀ ਕਿਸੇ ਨੇ ਝਾਤੀ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜਾ ਨਾਲਾ ਤੁਹਾਨੂੰ ਲੱਗ ਰਿਹਾ, ਇਹ ਕਹਿ ਸਕਦੇ ਹਾਂ ਕਿ ਜਿਹੜਾ ਬਾਨਵੇਂ ਬਣਿਆ ਹੋਇਆ ਪੁਲ ਦੇ ਨੀਚੇ ਜਿਹੜੀ ਸਰਵਿਸ ਲਾਈਨ ਬਣੀ ਆ, ਉਹਦੇ ਨਾਲ ਇੱਕ ਨਾਲਾ ਬਣਿਆ ਹੋਇਆ, ਬਿਲਕੁਲ ਬਲਾਕ ਹੋਇਆ ਹੋਇਆ। ਨਾ ਕਿਸੇ ਟੋਲ ਪਲਾਜ਼ੇ ਅਧਿਕਾਰੀ ਨੇ ਅੱਜ ਤੱਕ ਇਹਨਾਂ ਦੀ ਸਾਰ ਲਈ ਹੈ, ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਨਾਂ ਦੀ ਸਾਰ ਲਈ ਹੈ। ਦੂਜੇ ਪਾਸੇ ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਇੱਥੇ ਹੁਣੇ-ਹੁਣੇ ਜਿਹੜਾ ਇੱਕ ਵੱਡਾ ਕੰਪਲੈਕਸ ਬਣਿਆ, ਜਿਹਦੇ ਵਿੱਚ ਐਸਡੀਐਮ ਸਾਹਿਬ ਖੁਦ ਬਹਿੰਦੇ ਆ ਜਾਂ ਹੋਰ ਵੀ ਜਿਹੜੇ ਉੱਚ ਅਧਿਕਾਰੀ ਨੇ ਉਹ ਇਸ ਕੰਪਲੈਕਸ ਦੇ ਵਿੱਚ ਬਹਿੰਦੇ ਆ, ਰੋਜ਼ਾਨਾ ਇੱਥੇ ਜੀ ਲੰਘਦੇ ਆ, ਪਰ ਗੌਰ ਕਿਸੇ ਦੀ ਨਹੀਂ। ਦੀਵੇ ਥੱਲੇ ਹਨੇਰਾ ਉਹ ਵਾਲੀ ਗੱਲ ਇੱਥੇ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਜਿਹੜੀ ਇਹ ਗੰਦਗੀ ਹੈ, ਇਹ ਤੋਂ ਪਰੇਸ਼ਾਨ ਮਹੱਲਾ ਵਾਸੀਆਂ ਨੇ ਅੱਜ ਇੱਥੇ ਪੰਜਾਬ ਸਰਕਾਰ ਦੇ ਖਿਲਾਫ, ਇੱਥੇ ਨਗਰ ਕੌਂਸਲ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਆ। ਤੁਸੀਂ ਮੌਜੂਦਾ ਹਾਲਾਤ ਦੇਖ ਲਓ ਕਿ ਦੂਜੇ ਪਾਸੇ ਦੇ ਹਾਲਾਤ ਦਿਖਾਇਆ ਕਿ ਤਕਰੀਬਨ ਡੇਢ ਡੇਢ ਦੋ ਦੋ ਫੁੱਟ ਡੂੰਘੇ ਜਿਹੜੇ ਟੋਏ ਨੇ, ਉਹ ਉੱਧਰ ਗੱਡੀਆਂ ਵੀ ਉੱਥੇ ਨੁਕਸਾਨ ਹੁੰਦਾ, ਪਰ ਗੌਰ ਕਿਸੇ ਦੀ ਨਹੀਂ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਚੋਪੜਾ ਜੀ, ਇਹ ਬਲਦ ਕੋਠੀ ਕੈਂਚਾ ਮਹੱਲਾ ਵੱਜਦਾ।
ਕੀ ਕੀ ਤਕਲੀਫ ਹੈਗੀ ਆ, ਕਿਉਂ ਇਹ ਪਾਣੀ ਆ ਜਿਹੜਾ ਕਿਉਂ ਨਹੀਂ ਇੱਥੇ ਨਿਕਾਸੀ ਹੋ ਰਹੀ, ਕਿਉਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਇਹ ਸਾਡਾ ਮਹੱਲਾ ਜੀ, ਮਹੱਲੇ ਦਾ ਇਹ ਮੇਰਾ ਗਲੀ ਆ, ਇਹਦੇ ਜੋ ਪੂਰਾ ਟੋਇਲਟਾਂ ਦਾ ਜਾਂ ਨਾ ਬਾਥਰੂਮਾਂ ਦਾ ਪਾਣੀ ਆ, ਉਹ ਇੱਥੇ ਕੋਈ ਸੀਵਰੇਜ ਨਹੀਂ ਹੈਗਾ। ਇਹ ਸਾਰਾ ਇਕੱਠਾ ਹੋ ਕੇ ਜਿਹੜਾ ਬਰਸਾਤੀ ਨਾਲਾ ਪੀ ਡਬਲਿਊ ਡੀ ਦਾ, ਉਹਦੇ ਵਿੱਚ ਇਹ ਸਟੋਰ ਹੁੰਦਾ।
ਗੁਰਪ੍ਰੀਤ,
ਉਸ ਤੋਂ ਬਾਅਦ ਇਹ ਇਹਦੇ ਵਿੱਚ ਹੁਣ ਕੀੜੇ ਚੱਲ ਪਏ, ਪੰਜ ਪੰਜ ਛੇ ਮਹੀਨੇ ਤੋਂ ਪ੍ਰਸ਼ਾਸਨ ਨੇ ਕੋਈ ਇਹਦੀ ਸਫਾਈ ਨਹੀਂ ਕਰਾਈ ਜਾਂ ਇਹ ਗੰਦਗੀ ਚੁਕਾਈ ਨਹੀਂ ਹੈਗੀ। ਹੁਣ ਇਹ ਗੰਦਗੀ ਸਾਡੇ ਘਰਾਂ ਦੇ ਵਿੱਚ ਜਾਣ ਲੱਗ ਗਈ, ਪੈਰਾਂ ਨਾਲ, ਕਾਰਾਂ ਦੇ ਟਾਇਰਾਂ ਨਾਲ, ਮੋਟਰਸਾਈਕਲਾਂ ਨਾਲ, ਬੱਚਿਆਂ ਨਾਲ। ਤੇ ਇਸ ਲਈ ਅੱਜ ਪੂਰਾ ਮਹੱਲਾ ਇਕੱਠਾ ਰੋਸ ਕਰਨ ਲਈ ਇਕੱਠਾ ਹੋਇਆ, ਪ੍ਰਸ਼ਾਸਨ ਨੂੰ ਬੇਨਤੀ ਕਰਨ ਲਈ ਇਕੱਠਾ ਹੋਇਆ ਵੀ ਅੱਜ ਤੁਹਾਡੇ ਲਈ ਲਾਸਟ ਵਾਰਨਿੰਗ ਹੈ, ਸਾਨੂੰ ਪੰਜ ਸਾਲ ਤੋਂ ਵੇਟ ਕਰਦਿਆਂ ਹੋ ਗਏ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਉਰੇ ਕੋਈ ਨਾ ਕੋਈ ਉਹ ਕਰਾਂਗੇ, ਪ੍ਰਦਰਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਗੱਲ ਕਰੀਏ ਸਿਹਤ ਵਿਭਾਗ ਦੀ, ਸਿਹਤ ਵਿਭਾਗ ਵੀ ਬਿਲਕੁਲ ਸੁੱਤਾ ਪਿਆ। ਉਹ ਲੋਕਾਂ ਦੇ ਕੂਲਰਾਂ 'ਤੇ ਤਾਂ ਜਾ ਕੇ ਸਿਰ ਫਸਾ ਲੈਂਦੇ ਨੇ ਵੀ ਅਸੀਂ ਜੀ ਡੇਂਗੂ ਵਾਲਾ ਆ ਗਿਆ, ਲਾਰਵਾ ਲੈਣਾ, ਜੇ ਲੈਣਾ, ਪਰ ਇੱਥੇ ਲਾਰਵੇ ਦੇ ਬਾਪੂ ਤੁਰੇ ਫਿਰਦੇ ਨੇ, ਇਹਦੇ ਵਿੱਚ ਸੱਪ ਵੀ ਹੋਣਗੇ, ਇੱਥੇ ਕੋਈ ਨਹੀਂ ਆ ਕੇ ਖੜਦਾ ਹੈਗਾ। ਤੇ ਮੈਂ ਹੈਲਥ ਡਿਪਾਰਟਮੈਂਟ ਤੇ ਗੱਲ ਨਗਰ ਕੌਂਸਲ ਦੀ ਕਰੀਏ, ਨਗਰ ਕੌਂਸਲ ਭਵਾਨੀਗੜ੍ਹ ਦੀ ਜਿਹੜੀ ਕਾਰਜ ਕਰਨੀ ਆ, ਮੇਰੇ ਕਾਗਜ਼ਾਂ ਦਾ ਬਿਲਕੁਲ ਜ਼ੀਰੋ ਹੈ। ਭਵਾਨੀਗੜ੍ਹ ਪੂਰੀ ਗਲੀ ਗਲੀ ਹਾਹਾਕਾਰ ਮਚੀ ਹੋਈ ਹੈ, ਕਿਤੇ ਪਾਣੀ ਖੜਾ, ਕਿਤੇ ਕੁਛ ਹੈ, ਕਿਤੇ ਸਾਡੇ ਹੋਰ ਦਾ ਹੋਰ। ਅਸੀਂ ਦੇਖੋ ਹਾਊਸ ਰੈਂਟ ਵੀ ਦਿੰਦੇ ਹਾਂ, ਪਾਣੀ ਦਾ ਵੀ ਦਿੰਦੇ ਹਾਂ ਤੇ ਸ਼ਹਿਰ ਦੇ ਵਿੱਚ ਆਉਂਦੇ ਹਾਂ, ਸਾਡੇ ਅਜੇ ਤੱਕ ਸੀਵਰੇਜ ਦਾ ਨਾਲਾ ਹੀ ਨਹੀਂ ਹੈਗਾ। ਹੋਰ ਦੱਸੋ।
ਬਿਲਕੁਲ ਜੀ, ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਪਾਣੀ ਹੈ, ਸੀਵਰੇਜ ਦਾ ਪਾਣੀ, ਗੰਦਾ ਪਾਣੀ ਸੜਕ ਦੇ ਉੱਤੇ ਹੈ। ਇੱਕ ਪਾਸੇ ਗਰਮੀ ਦਾ ਕਹਿਰ ਹੈ ਜਿਹੜਾ ਉਹ ਵਾਪਰ ਰਿਹਾ, ਬਾਰਿਸ਼ ਹੋ ਨਹੀਂ ਰਹੀ, ਪਰ ਤੁਹਾਨੂੰ ਦੱਸ ਦਈਏ ਬਿਨਾਂ ਬਾਰਿਸ਼ ਤੋਂ ਜਿਹੜਾ ਰੋਡ ਦਾ ਇਹ ਹਾਲ ਹੈ, ਜੇਕਰ ਬਾਰਿਸ਼ ਹੋ ਜਾਂਦੀ ਹੈ, ਮੀਂਹ ਪੈ ਜਾਂਦਾ, ਤਾਂ ਇਸ ਰੋਡ ਦਾ ਹਾਲ ਕੀ ਹੋਣਾ ਹੈ ਤੁਸੀਂ ਆਪ ਅੰਦਾਜ਼ਾ ਲਾ ਲਓ। ਗੋਲਡੀ, ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਨਰਿੰਦਰ ਕੌਰ ਭਰਾਜ ਨੇ ਜਿਹੜੇ ਇਸੇ ਰੋਡ ਦੇ ਉੱਤੇ, ਇਸੇ ਜਗ੍ਹਾ ਦੇ ਉੱਤੇ ਝੋਨਾ ਲਗਾਇਆ ਕਰਦੇ ਸੀ, ਪਰ ਮੈਨੂੰ ਇਹ ਲੱਗਦਾ ਵੀ ਹੁਣ ਕਿਤੇ ਝੋਨਾ ਉਹਨਾਂ ਦਾ ਪੱਕ ਕੇ ਵੱਢ ਕੇ ਲੈ ਗਏ, ਹੁਣ ਝੋਨਾ ਲਾਉਣ ਦੀ ਲੋੜ ਨਹੀਂ ਹੈ।
ਨਹੀਂ ਬਰੋ, ਹੁਣ ਕੀ ਲੋੜ ਹੈ ਜੀ? ਨਾ ਹੁਣ ਉਹਨਾਂ ਨੂੰ ਝੋਨੇ ਦੀ ਲੋੜ ਹੈ, ਨਾ ਉਹਨਾਂ ਨੂੰ ਹੁਣ ਲੋਕਾਂ ਦੀ ਲੋੜ ਹੈ। ਦੇਖੋ, ਪਿੱਛੇ ਜੇ ਸਾਡੇ ਜਿਮਨੀ ਚੋਣ ਆਈ ਸੀਗੀ, ਮੀਤ ਹੇਅਰ ਜ਼ੀਰੋ ਖੜੇ ਹੋਏ, ਉਦੋਂ ਫੇਰ ਬੀਬੀ ਆ ਗਈ ਵੀ ਇੱਥੇ ਆ ਕੇ ਖੰਮਣੀ ਤਾਂ ਦੋ ਲੱਡੂ ਲੈ ਕੇ ਆ ਕੇ ਉਰੇ ਸਿੱਟ ਕੇ ਦੋ ਟਰਾਲੀਆਂ ਉਰੇ ਕਹਿ ਗਈ ਮੈਂ ਤੁਹਾਡਾ ਹੱਲ ਕਰਾ ਗਈ। ਉਦੋਂ ਬਾਅਦ ਦਸ ਵਾਰੀ ਅਸੀਂ ਉਰੇ ਇਕੱਠੇ ਹੋ ਕੇ ਬੀਬੀ ਨੂੰ ਫੇਰ ਕਿਹਾ ਵੀ ਬੀਬੀ ਜੀ ਹਾਲਾਤ ਬਹੁਤ ਮਾੜੇ ਨੇ, ਤੁਸੀਂ ਆ ਕੇ ਸਾਡਾ ਹਾਲ ਤਾਂ ਦੇਖ ਲਓ। ਪਰ ਬੀਬੀ ਇੱਥੋਂ ਦਸ ਵਾਰ ਲੰਘਦੀ ਹੈ, ਪਰ ਉਹਦੀ ਇਹ ਨਹੀਂ ਹੈਗੀ ਇੱਥੇ ਆ ਕੇ ਇਹਨਾਂ ਦਾ ਹਾਲ ਪੁੱਛ ਲੇ। ਸਾਡੇ ਇੱਥੋਂ ਮੁੱਖ ਮੰਤਰੀ ਇੱਥੋਂ ਦਸ ਵਾਰ ਲੰਘਦਾ, ਮੁੱਖ ਮੰਤਰੀ ਦਾ ਜ਼ਿਲ੍ਹਾ ਇਹ, ਪਰ ਸਾਨੂੰ ਜਦੋਂ ਇਹ ਮੁੱਖ ਮੰਤਰੀ ਬਣਿਆ ਸਾਨੂੰ ਕਿਤੇ ਨਾ ਕਿਤੇ ਆਸ ਸੀਗੀ ਚਲੋ ਸਾਡੇ ਇਲਾਕੇ ਦਾ ਕੁਝ ਬਣੂਗਾ, ਪਰ ਹਾਲਾਤ ਇਹ ਨੇ, ਸਾਡਾ ਮੁੱਖ ਮੰਤਰੀ ਉਹ ਗਾਇਬ ਹੈ। ਇਸ ਕਰਕੇ ਇੱਥੇ ਅਸੀਂ ਸਾਰੀਆਂ ਪਾਰਟੀਆਂ ਵਾਲੇ ਤੇ ਉਹ ਜ਼ਿਆਦਾ ਇੱਕ ਹੁੰਦਾ ਨਾ, ਉਰੇ ਮੇਰੇ ਕਾਂਗਰਸ ਵਾਲੇ ਭਾਈ ਵੀ ਖੜੇ ਨੇ, ਇਹਨਾਂ ਨੇ ਵੀ ਜ਼ੋਰ ਲਾ ਲਿਆ, ਬੀਜੇਪੀ ਵਾਲੇ ਵੀ ਆਏ। ਅੱਜ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੈਨੂੰ ਜਦੋਂ ਮੈਂ ਪੋਸਟ ਪਾਈ ਮੈਨੂੰ ਅਰਵਿੰਦ ਖੰਨਾ ਜੀ ਦਾ ਫੋਨ ਆਇਆ, ਉਹ ਉਹ ਵੀ ਕਹਿੰਦੇ ਨੇ ਵੀ ਮੈਂ ਵੀ ਥੋੜ੍ਹੇ ਦਿਨਾਂ 'ਚ ਆ ਕੇ ਇਹਨਾਂ ਨਾਲ ਬਹਿ ਕੇ ਹੱਲ ਕਰਾਂਗੇ, ਇਹਦੀ ਆਵਾਜ਼ ਵੱਡੇ ਪੱਧਰ ਤੇ ਚੱਕਾਂਗੇ। ਵਿਨਰਜੀਤ ਬਾਈ ਉਹ ਉਹਨਾਂ ਨੇ ਕਿਹਾ, ਸਾਰੇ ਜਿਹੜੇ ਲੀਡਰ ਨੇ ਉਹ ਚਿੰਤਤ ਨੇ, ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਪਤਾ ਨਹੀਂ ਸੁਣ ਨਹੀਂ ਰਹੀ, ਪਤਾ ਨਹੀਂ ਇਹਨਾਂ ਨਾਲ ਕੋਈ ਦੁਸ਼ਮਣੀ ਕੱਢ ਰਹੀ ਹੈ। ਅੱਜ ਨਗਰ ਕੌਂਸਲ ਦਾ ਹਾਲ ਦੇਖੋ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਧਰਨਾ ਹੈ, ਇੱਥੇ ਟੀਵੀ ਚੈਨਲ ਵਾਲਿਆਂ ਨੇ ਆਉਣਾ ਹੈ, ਉਹਨਾਂ ਨੇ ਇਹਦਾ ਹੱਲ ਤਾਂ ਕੀ ਕਰਨਾ ਸੀ? ਜਿਹੜਾ ਇਹਨਾਂ ਜਵਾਕਾਂ ਦੇ ਟੂਟੀਆਂ ਦਾ ਪਾਣੀ ਹੈ ਨਾ, ਗਰਮੀ 'ਚ ਪਾਣੀ ਪੀਂਦੇ ਨੇ, ਨਗਰ ਕੌਂਸਲ ਨੇ ਉਹ ਪਾਣੀ ਵੀ ਬੰਦ ਕਰਤਾ ਵੀ ਇੱਥੇ ਪਾਣੀ ਨਾ ਆ ਕੇ ਖੜ ਜੇ।
ਇਹ ਕੋਈ ਸਾਰਥਕ ਹੱਲ ਹੈਗਾ ਕਿ?
ਬਿਲਕੁਲ ਨਹੀਂ, ਇਹ ਸਾਰਥਕ ਹੱਲ ਕੀ ਹੈ? ਮੈਂ ਈਓ ਸਾਹਿਬ ਨਾਲ ਫੋਨ ਤੇ ਗੱਲ ਕੀਤੀ, ਈਓ ਸਾਹਿਬ ਤੁਸੀਂ ਆ ਕੇ ਤਾਂ ਸਾਰਥਕ ਹੱਲ ਲੱਭੋ। ਈਓ ਸਾਹਿਬ ਸਾਨੂੰ ਕਹਿੰਦੇ ਨੇ ਵੀ ਤੁਸੀਂ ਇੱਥੇ ਕੋਈ ਕਿੱਲਾ ਦੋ ਕਿੱਲਾ ਦੇਖ ਲਓ ਜੀ।
ਵੀ ਤਨਖਾਹ ਤੁਸੀਂ ਕਾਹਦੀਆਂ ਲੈਂਦੇ ਹੋ? ਇਹ ਕੋਈ ਸਾਰਥਕ ਹੱਲ ਨਹੀਂ। ਆ ਕੇ ਉਰੇ ਤੁਹਾਡੇ ਆਉਣ ਤੋਂ ਪਹਿਲਾਂ ਦੋ ਮੁਲਾਜ਼ਮ ਭੇਜਤੇ ਸੀਗੇ। ਐਸਡੀਐਮ ਸਾਹਿਬ ਇੱਥੋਂ ਲੰਘਦੇ ਨੇ ਵੀਰ ਉਰੀ, ਐਸਡੀਐਮ ਸਾਹਿਬ ਨੂੰ ਘੱਟੋ ਘੱਟ ਪੱਚੀ ਤੀਹ ਲੇਡੀਜ਼, ਸਾਰਾ ਮਹੱਲਾ ਇਕੱਠਾ ਹੋ ਕੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਕੇ ਆਏ। ਐਸਡੀਐਮ ਸਾਹਿਬ ਨੇ ਈਓ ਸਾਹਿਬ ਨੂੰ ਫੋਨ ਕਰਤਾ, ਗੱਲ ਉੱਥੇ ਦੀ ਉੱਥੇ ਹੈ, ਪਤਨਾਲਾ ਉੱਥੇ ਦਾ ਉੱਥੇ ਹੈ।
ਮੈਂ ਸਮਝਦਾ ਕਿ ਆਪਾਂ ਨਗਰ ਕੌਂਸਲ ਦੀ, ਮੇਰੇ ਭਰਾ ਗੋਲਡੀ ਜੀ ਗੱਲ ਕਰਦੇ ਸੀ, ਸ਼ਹਿਰ ਦੇ ਵਿੱਚ ਇੱਥੇ ਤਾਂ ਨਰਕ ਹੈਗੀ ਆ, ਇਸ ਤੋਂ ਇਲਾਵਾ ਦਸ਼ਮੇਸ਼ ਨਗਰ 'ਚ ਇੰਨਾ ਬੁਰਾ ਹਾਲ ਆ, ਉਹ ਲੋਕਾਂ ਨੇ ਨਗਰ ਕੌਂਸਲ ਆ ਕੇ ਧਰਨਾ ਲਾਇਆ ਤੇ ਈਓ ਜਿਹੜੇ ਦੇ ਇੱਥੇ ਆਰਡਰ ਹੋਏ ਨੂੰ ਤਕਰੀਬਨ ਦੋ ਮਹੀਨੇ ਆ ਗਏ। ਮੈਂ ਦਾਅਵੇ ਨਾਲ ਕਹਿਣਾ, ਜੇ ਉਹ ਤਿੰਨ ਦਿਨ ਤੋਂ ਵੱਧ ਇਸ ਨਗਰ ਕੌਂਸਲ 'ਚ ਆ ਗਿਆ ਹੋਵੇ, ਮੈਂ ਦਾਅਵੇ ਨਾਲ ਕਹਿਣਾ ਉਹਦੀ ਹਾਜ਼ਰੀ ਚੈੱਕ ਕਰ ਲਓ, ਉਹ ਤਿੰਨ ਦਿਨਾਂ ਤੋਂ ਬਾਅਦ ਜੇ ਚੌਥੇ ਦਿਨ ਆ ਗਿਆ ਹੋਵੇ, ਉਹ ਵੀ ਸ਼ਾਮ ਸਵੇਰੇ ਉਹ ਕਹਿੰਦਾ ਮੈਂ ਚੰਡੀਗੜ੍ਹ ਨੂੰ ਲੰਘਣਾ ਹੈ, ਪੰਜ ਮਿੰਟ ਲਈ ਕੋਈ ਸਾਈਨ ਕਰਵਾ ਲਓ। ਮੈਂ ਸਮਝਦਾ ਇੰਨਾ ਮਾੜਾ ਅਫਸਰ। ਇਸ ਤੋਂ ਇਲਾਵਾ ਜਿਹੜੇ ਨਗਰ ਕੌਂਸਲ ਦੇ ਇਹ ਕਰਮਚਾਰੀ ਆ ਜਾਂ ਜਿਹੜੇ ਐਮਸੀ ਸਾਹਿਬਾਨ ਆ, ਇਹਨਾਂ ਦੀ ਵੀ ਮੈਂ ਕਾਰਗੁਜ਼ਾਰੀ ਆ ਜਿਹੜੀ ਉਹ ਮਾੜੀ ਮੰਨਦਾ ਕਿ ਇਹ ਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ, ਉਹ ਸਾਡੇ ਨਾਲ ਬੈਠਣ, ਇੱਥੇ ਆ ਕੇ ਲੋਕਾਂ ਨਾਲ ਖੜਨ, ਕਿਉਂਕਿ ਜਿਹੜਾ ਇਹ ਨਰਕ ਆ, ਇਹ ਲੋਕ ਰਹਿ ਰਹੇ ਆ ਇਸ ਨਰਕ ਦੇ ਵਿੱਚ। ਇਹ ਪ੍ਰੋਜੈਕਟ ਕੀ ਆ ਸਿੱਧੂ ਸਾਹਿਬ, ਇਹ ਪਿਛਲੀ ਸਰਕਾਰ ਨੇ ਸਾਹਮਣੇ ਕਾਰ ਸੇਵਾ ਦਾ ਗੁਰਦੁਆਰਾ, ਉੱਥੇ ਤੱਕ ਜਿਹੜਾ ਸੀਵਰੇਜ ਪਿਆ ਹੋਇਆ, ਇਹ ਸਿਰਫ ਇੱਕ ਇੰਨਾ ਟੋਟਾ ਤਿੰਨ ਸਾਲਾਂ ਦੇ ਵਿੱਚ ਇੱਕ ਆਹ ਟੋਟਾ ਨਹੀਂ ਸੀਵਰੇਜ ਦਾ ਪਾ ਸਕੇ।
ਬਿਲਕੁਲ ਜੀ, ਤਿੰਨ ਸਾਲਾਂ ਦੇ ਵਿੱਚ ਇੱਕ ਸੀਵਰੇਜ ਦਾ ਟੋਟਾ ਨਹੀਂ ਪੈ ਸਕਿਆ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਤਸਵੀਰਾਂ ਦੁਬਾਰਾ ਤੋਂ ਫੇਰ ਦਿਖਾ ਰਹੇ ਹਾਂ ਕਿ ਇਹ ਰੋਡ ਉਹ ਹੈ ਜਿੱਥੇ ਪੈਦਲ ਲੰਘਣ ਦੇ ਲਈ ਵੀ ਮੁਸ਼ਕਲ ਆ। ਤੁਸੀਂ ਦੇਖੋ ਕਿ ਸਾਹਮਣੇ ਲੇਡੀਜ਼ ਆ ਰਹੀ ਹੈ, ਉਹਨੂੰ ਵੀ ਮੁਸ਼ਕਲ ਹੋ ਰਹੀ ਹੈ ਲੰਘਣ ਦੀ। ਕਿੰਨੇ ਗੰਦੇ ਪਾਣੀ ਦੇ ਵਿੱਚ ਲੰਘਣ ਲਈ ਇਹ ਲੋਕ ਮਜਬੂਰ ਨੇ। ਪਰ ਸਵਾਲ ਉਹੀ ਹੈ ਕਿ ਸੀਐਮ ਦਾ ਹਲਕਾ ਹੋਵੇ, ਐਮਐਲਏ ਨਰਿੰਦਰ ਕੌਰ ਭਰਾਜ ਇੱਥੇ ਨਜ਼ਦੀਕੀ ਪਿੰਡ ਦੇ ਹੋਣ, ਪਰ ਪੰਡਾਲਾ ਉੱਥੇ ਦਾ ਉੱਥੇ। ਅਜੇ ਤੱਕ ਤਿੰਨ ਸਾਲਾਂ ਦੇ ਵਿੱਚ ਇਹ ਕਿਲੋਮੀਟਰ ਦਾ ਟੋਟਾ ਟੋਟਾ ਜਿਹੜਾ ਉਹ ਸਰਕਾਰ ਤੋਂ ਨਹੀਂ ਬਣਿਆ। ਇਸ ਜਗ੍ਹਾ ਦੇ ਉੱਤੇ ਗੰਦੇ ਪਾਣੀ ਦੇ ਵਿੱਚ ਲੰਘਣ ਲਈ ਲੋਕ ਮਜਬੂਰ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।